ਪੰਜਾਬ 'ਚ ਬੀਤੇ ਚੌਵੀ ਘੰਟਿਆਂ 'ਚ ਬਾਰਿਸ਼ ਦੇਖਣ ਨੂੰ ਨਹੀਂ ਮਿਲੀ ਹੈ। ਆਉਣ ਵਾਲੇ ਪੰਜ ਦਿਨਾਂ 'ਚ ਵੀ ਮੌਸਮ ਅਜਿਹਾ ਹੀ ਰਹੇਗਾ। ਸੂਬੇ 'ਚ ਕੁਝ ਦਿਨ ਮੌਨਸੂਨ ਸੁਸਤ ਰਹੇਗਾ ਤੇ ਬਾਰਿਸ਼ ਦੇ ਹਾਲਾਤ ਨਹੀਂ ਬਣ ਰਹੇ ਨੇ, ਜਿਸ ਦੇ ਚੱਲਦੇ ਤਾਪਮਾਨ 'ਚ ਵਾਧਾ ਹੋਵੇਗਾ। ਹੁਮਸ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਮੌਸਮ ਵਿਭਾਗ ਅਨੁਸਾਰ ਬੀਤੇ ਦਿਨ ਹੀ ਬਾਰਿਸ਼ ਨਾ ਹੋਣ ਕਰਕੇ ਤਾਪਮਾਨ 'ਚ ਵਾਧਾ ਦੇਖਿਆ ਗਿਆ। ਮੌਸਮ ਵਿਭਾਗ ਕੇਂਦਰ ਅਨੁਸਾਰ ਸੂਬੇ ਦੇ ਤਾਪਮਾਨ 'ਚ ਚਾਰ ਪੁਆਇੰਟ ਦੋ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਔਸਤਨ ਵੱਧ ਤੋਂ ਵੱਧ ਤਾਪਮਾਨ ਆਮ ਹਾਲਾਤਾਂ ਤੇ ਪਹੁੰਚ ਗਿਆ। ਬਠਿੰਡਾ ਦਾ ਤਾਪਮਾਨ ਛੱਤੀ ਪੁਆਇੰਟ ਚਾਰ ਡਿਗਰੀ ਦਰਜ ਕੀਤਾ ਗਿਆ। ਅੰਮ੍ਰਿਤਸਰ ਦਾ ਵੱਧ ਤੋਂ ਵੱਧ ਤਾਪਮਾਨ ਤੇਤੀ ਪੁਆਇੰਟ ਤਿੰਨ ਡਿਗਰੀ, ਜਦੋਂ ਕਿ ਪਟਿਆਲਾ ਦਾ ਚੌਂਤੀ ਪੁਆਇੰਟ ਪੰਜ ਡਿਗਰੀ, ਲੁਧਿਆਣਾ 'ਚ ਪੈਂਤੀ ਡਿਗਰੀ ਤੇ ਪਠਾਨਕੋਟ 'ਚ ਚੌਂਤੀ ਪੁਆਇੰਟ ਇੱਕ ਡਿਗਰੀ ਦਰਜ ਕੀਤਾ ਗਿਆ। ਪੰਜਾਬ 'ਚ ਇਸ ਮੌਨਸੂਨ ਸੀਜ਼ਨ 'ਚ ਆਮ ਨਾਲੋਂ ਤੇਈ ਫੀਸਦੀ ਵੱਧ ਬਾਰਿਸ਼ ਦਰਜ ਕੀਤੀ ਗਈ ਹੈ। ਮੌਸਮ ਵਿਭਾਗ ਅਨੁਸਾਰ ਇੱਕ ਜੂਨ ਤੋਂ ਦੇਸ਼ 'ਚ ਹੋਈ ਬਾਰਿਸ਼ ਨੂੰ ਮੌਨਸੂਨ ਨਾਲ ਜੋੜਿਆ ਜਾਂਦਾ ਹੈ। ਇਸ ਅਨੁਸਾਰ ਸੂਬੇ 'ਚ ਹੁਣ ਤੱਕ ਇੱਕ ਸੌ ਵੀਹ ਪੁਆਇੰਟ ਦੋ ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ ਹੈ, ਜਦਕਿ ਇਹਨਾਂ ਦਿਨਾਂ 'ਚ ਹੁਣ ਤੱਕ ਇੱਕ ਸੌ ਚਾਰ ਪੁਆਇੰਟ ਇੱਕ ਮਿਲੀਮੀਟਰ ਬਾਰਿਸ਼ ਆਮ ਤੌਰ ਤੇ ਹੁੰਦੀ ਹੈ। ਸੂਬੇ 'ਚ ਸਭ ਤੋਂ ਵੱਧ ਬਾਰਿਸ਼ ਅੰਮ੍ਰਿਤਸਰ 'ਚ ਦਰਜ ਕੀਤੀ ਗਈ ਹੈ। ਇੱਥੇ ਵੀ ਦੋ ਸੌ ਇੱਕ ਪੁਆਇੰਟ ਛੇ ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ ਹੈ, ਜੋ ਕਿ ਆਮ ਨਾਲੋਂ ਇੱਕ ਸੌ ਇੱਕ ਮਿਲੀਮੀਟਰ ਤੋਂ ਸੌ ਫੀਸਦੀ ਵੱਧ ਹੈ। ਉੱਥੇ ਹੀ ਲੁਧਿਆਣਾ 'ਚ ਤਕਰੀਬਨ ਇੱਕ ਸੌ ਨੱਬੇ ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ ਹੈ। ਤਰਨਤਾਰਨ 'ਚ ਇੱਕ ਸੌ ਤਿਹੱਤਰ ਪੁਆਇੰਟ ਅੱਠ ਮਿਲੀਮੀਟਰ, ਫਰੀਦਕੋਟ 'ਚ ਇੱਕ ਸੌ ਪੰਦਰਾਂ ਪੁਆਇੰਟ ਨੌਂ ਮਿਲੀਮੀਟਰ, ਕਪੂਰਥਲਾ 'ਚ ਮਾਨਸੂਨ ਸਭ ਤੋਂ ਕਮਜ਼ੋਰ ਰਿਹਾ, ਜਿੱਥੇ ਸਿਰਫ ਸੈਂਤੀ ਪੁਆਇੰਟ ਦੋ ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ ਹੈ, ਜੋ ਜੋ ਆਮ ਨਾਲੋਂ ਤਰੇਹਠ ਫੀਸਦੀ ਘੱਟ ਹੈ। ਦੱਸ ਦਈਏ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਤੇ ਮੋਹਾਲੀ ਵਿੱਚ ਅੱਜ ਹਲਕੇ ਬੱਦਲ ਛਾਏ ਰਹਿਣਗੇ। ਤਾਪਮਾਨ ਛੱਬੀ ਡਿਗਰੀ ਤੋਂ ਲੈ ਕੇ ਤੇਤੀ ਡਿਗਰੀ ਵਿਚਕਾਰ ਰਹਿਣ ਦੀ।